तो इसलिए मैं कही मैं नहीं, थोड़ा टाइम देख लेंगे, थोड़ी और
ਆਉਂਦੇ ਹੋਏ ਤਾਂ ਅਸੀਂ ਆ ਗਏ ਸੀਗੇ ਗੱਡੀਆਂ ਦੇ ਵਿੱਚ, ਉੱਧਰੋਂ ਜ਼ਿਆਦਾ ਜਾਣੇ ਸੀਗੇ। ਜਾਂਦੇ ਹੋਏ ਅਸੀਂ ਹੁਣ ਵਿਆਹ ਤੋਂ ਦੋ ਦਿਨ ਬਾਅਦ ਚੱਲੇ ਹਾਂ,
है, कहती है दीदी मैं अपने आप
ਅਸੀਂ ਦੋ ਜਾਣੇ ਹੀ ਸੀਗੇ। ਫਿਰ ਹੁਣ ਅਸੀਂ ਬੱਸ 'ਤੇ ਚੱਲੇ ਸੀਗੇ।
कोई टेंशन नहीं है।
ਇਹ ਸਿੱਧੀ ਲੁਧਿਆਣੇ ਸ਼ੇਰਪੁਰ ਚੌਂਕ ਜਾ ਕੇ ਰੁਕਦੀ ਆ ਬੱਸ, ਰਸਤੇ 'ਚ ਨਹੀਂ ਇਹਨੇ ਕਿਤੇ ਰੁਕਣਾ ਹੈਗਾ।
लड़कों में
ਕਸ਼ਮੀਰੀ ਗੇਟ ਤੋਂ ਚੱਲਦੀ ਆ, ਕੁਛ ਸਾਰੀਆਂ ਕਸ਼ਮੀਰੀ ਗੇਟ ਤੋਂ ਹੀ ਚੱਲਦੀਆਂ ਨੇ, ਯਾਨੀ ਕਿ ਇਹ ਵੀ ਕਸ਼ਮੀਰੀ ਗੇਟ ਤੋਂ ਹੀ ਚੱਲਦੀ ਆ।
हाँ, बहुत
ਦੋ ਤਿੰਨ ਦਿਨ ਪਹਿਲਾਂ ਹੀ ਬੁੱਕ ਕਰਾਤੀ ਸੀਗੀ।
हाल है। वहाँ पर इतनी महफिल है ना, तो मतलब
ਵਿਆਹ ਉਡੀਕਦੇ ਸੀ ਇੱਕ ਸਾਲ ਦਾ, ਵਿਆਹ ਖਤਮ, ਹੁਣ ਚੱਲੀਏ,
है ना उनको भैया मुझे पता तो है, ढाई साल से कहती है मुझे पता तो है।
ਜੋ ਕੰਮ ਨੇ ਉਹ ਨਿਬੇੜੀਏ।
और जिसने एक लड़की को उसके साथ किया तो बुराई
ਅੰਬਾਲੇ ਕੋਲੇ ਨੂੰ ਆਹ ਢਾਬੇ ਦੇ ਕੋਲੇ ਰੋਕਦੇ ਨੇ। ਇੱਧਰ ਮੈਕਡੋਨਲਡ ਵੀ ਆ, ਪੰਪ ਵੀ ਆ, ਯਾਨੀ ਕਿ ਆਹ ਢਾਬਾ ਵਾ। ਇਹ ਰੋਕਦੇ ਤਾਂ ਨੇ ਇੱਥੇ ਕਿਉਂਕਿ ਆਹ ਇਹਨਾਂ ਨੇ ਮਸ਼ੀਨ ਲਾਈ ਹੋਈ ਆ ਆ ਬੱਸਾਂ ਨੂੰ ਚਾਰਜ ਕਰਨ ਵਾਲੀ, ਇਲੈਕਟ੍ਰੋਨਿਕ ਹੀ ਆ ਇਹ ਬੱਸ, ਤਾਂ ਫਿਰ ਇੱਥੇ ਰੋਕਦੇ ਹੋਣਗੇ। ਠੀਕ ਆ, ਇਹੀ ਬੱਸਾਂ ਵਾਲਿਆਂ ਦੇ ਨੇ ਇਹ, ਸਿਰਫ ਇਹੀ ਬੱਸਾਂ ਵਾਲਿਆਂ ਨੇ ਲਾਈ ਹੋਈ ਆ, ਆਪ ਦੀ ਵੀ ਲਾਈ ਹੋਈ ਆ ਸਪੈਸ਼ਲ। ਔਰ ਇਹ ਕਿਉਂਕਿ ਬੱਸ ਕੰਪਨੀ ਦਾ ਵੀ ਨਾਂ ਲਿਖਿਆ ਹੋਇਆ ਨਾ ਉੱਪਰ। ਠੀਕ ਆ ਯਾਰ, ਪ੍ਰਦੂਸ਼ਣ ਰਹਿਤ ਆ। ਅੱਗੇ ਜਾ ਕੇ ਥੋੜ੍ਹਾ ਇੰਨੀ ਕੁ ਗੱਡੀ ਚਲਾ ਕੇ ਕਿਤੇ ਹੋਰ ਵੀ ਰੋਕ ਲੈਂਦੇ ਹੋਣਗੇ। ਜਿੱਥੇ ਅਸੀਂ ਦਿੱਲੀ ਵਿਆਹ ਗਏ ਸੀ, ਉਸ ਮੁੰਡੇ ਨੂੰ ਭਾਈ ਰੋਟੀ ਕਰਨ ਲੱਗੇ ਆ ਅਸੀਂ। ਉਹ ਆ ਰਹੀ ਆ ਪੂਰੀ ਫੈਮਿਲੀ, ਉਹਨੂੰ ਮੈਂ ਹੁਣ ਸਟੇਸ਼ਨ ਤੋਂ ਲੈਣ ਚੱਲਿਆ। ਉਹਨਾਂ ਦੀ ਟ੍ਰੇਨ ਆ ਜਾਣੀ ਆ ਅੱਧੇ ਘੰਟੇ ਤੱਕ, ਤੇ ਅੱਧੇ ਘੰਟੇ ਤੱਕ ਮੈਂ ਪਹੁੰਚ ਜਾਣਾ। ਸਾਡੇ ਪਿੰਡੋਂ ਜੇ ਰਸ਼ ਵੀ ਹੋਵੇ ਤਾਂ ਵੀ ਅੱਧਾ ਅੱਧਾ ਕੁ ਘੰਟਾ ਹੀ ਲੱਗਦਾ, ਚਾਲੀ ਕੁ ਮਿੰਟ ਜੇ ਪੂਰਾ ਰਸ਼ ਵੀ ਹੋਵੇ ਸਟੇਸ਼ਨ 'ਤੇ ਨੂੰ, ਲੁਧਿਆਣੇ ਸਟੇਸ਼ਨ 'ਤੇ ਜਾਣ ਨੂੰ। ਤੇ ਹੁਣ ਉੱਥੇ ਸਟੇਸ਼ਨ 'ਤੇ ਚੱਲਿਆ ਲੈਣ ਉਹਨੂੰ ਉਹਨਾਂ ਨੂੰ। ਦਿੱਲੀ ਵਾਲੀ ਫੈਮਿਲੀ ਆ ਰਹੀ ਹੈ, ਦਿੱਲੀ ਵਾਲੀ ਫੈਮਿਲੀ। ਬਈ ਆਹ ਦੇਖੋ ਗਾਵਾਂ ਸਾਡੇ ਪਿੰਡ ਵੀ ਕਿਹੋ ਜਿਹੀਆਂ ਫਿਰਦੀਆਂ, ਮੈਂ ਦਿਖਾਉਣਾ ਇੱਕ ਮਿੰਟ। ਆਹ ਦੇਖੋ ਸਾਹਣ ਹੀ ਫਿਰਦੇ ਨੇ। ਇੱਕ ਇਹਨਾਂ ਦੇ ਤਾਂ ਸਿੰਗ ਫੇਰ ਵੀ ਠੀਕ ਆ, ਇਹਦੇ ਦੇਖੋ ਸਿੰਗ, ਜੇ ਇਹਨੇ ਕਿਸੇ ਦੇ ਮਾਰੇ ਨਾ, ਇਹਨੇ ਪਲਟਾ ਕੇ ਸੱਟ ਦੇਣਾ ਕਿਸੇ ਨੂੰ। ਦੇਖ ਲਓ ਇੱਥੇ ਵੀ ਪਹੁੰਚ ਗਏ ਪਿੰਡਾਂ ਦੇ ਵਿੱਚ ਵੀ। ਇਹ ਲੁਧਿਆਣੇ ਦੇ ਵਿੱਚ ਤਾਂ ਬਿਜ਼ਨਸ ਚੱਲਦਾ, ਮੈਨੂੰ ਦੱਸਦੇ ਸੀ ਉਹ ਲੋਕੀ, ਕਹਿੰਦੇ ਛੱਡ ਦਿੰਦੇ ਆ ਸ਼ਾਮ ਨੂੰ ਕਈ ਜਿਨ੍ਹਾਂ ਦੀਆਂ ਧਾਰਾਂ ਚੋਂਦੇ ਨੇ ਉਹਨਾਂ ਨੂੰ ਐਂ ਛੱਡ ਦਿੰਦੇ ਨੇ, ਮੁੜ ਕੇ ਸ਼ਾਮ ਨੂੰ ਦੁੱਧ ਚੋ ਲੈਂਦੇ ਨੇ ਉਹਨਾਂ ਦਾ, ਫਿਰ ਵੇਚ ਦਿੰਦੇ ਨੇ। ਐਂ ਵੀ ਚੱਲਦਾ ਲੁਧਿਆਣੇ 'ਚ।
ਬੰਦੇ ਸਾਡੇ ਆ ਕੇ ਖੜ੍ਹ ਗਏ ਇੱਥੇ, ਮੈਨੂੰ ਟ੍ਰੈਫਿਕ ਨੇ ਬਹੁਤ ਘੇਰਿਆ ਪਿਆ। ਬਹੁਤ ਟ੍ਰੈਫਿਕ ਹੁੰਦੀ ਆ ਆਹ ਟਾਈਮ 'ਤੇ ਤਾਂ ਯਾਰ। ਦੋ ਤਿੰਨ ਕੁ ਵਜੇ ਟ੍ਰੈਫਿਕ ਘਟਦੀ ਆ ਸੜਕਾਂ 'ਤੇ ਇੱਥੇ, ਇੱਕ ਡੇਢ ਵਜੇ, ਇੱਕ ਤੋਂ ਲੈ ਕੇ ਤਿੰਨ ਕੁ ਵਜੇ ਤੱਕ ਟ੍ਰੈਫਿਕ ਘਟਦੀ ਆ, ਚਾਰ ਕੁ ਵਜੇ ਤੱਕ। ਉਦੋਂ ਬਾਅਦ ਫੇਰ ਜ਼ਿਆਦਾ ਆਈਂ ਸ਼ੋਰ ਸ਼ਰਾਬਾ ਫੇਰ ਜ਼ਿਆਦਾ ਸ਼ੁਰੂ ਹੋ ਜਾਂਦਾ ਵਾ। ਅਤੇ ਹਜੇ ਮੈਂ ਆਹ ਪੁਲ ਚੜ੍ਹਨਾ ਵਾ, ਬਸ ਆਹ ਇੱਕ ਹੀ ਬੱਤੀਆਂ ਰਹਿ ਗਈਆਂ, ਉਦੋਂ ਬਾਅਦ ਤਾਂ ਮੈਂ ਫਿਰ ਪਹੁੰਚ ਹੀ ਜਾਣਾ ਵਾ। ਇੱਕ ਉਹ ਕੰਮ ਕੁੰਮ ਜੇ ਚੱਲੀ ਜਾਂਦੇ ਨੇ, ਉਹਦੇ ਕਰਕੇ ਵੀ ਪ੍ਰੋਬਲਮ ਆ ਜਾਂਦੀ ਆ ਟ੍ਰੈਫਿਕ ਦੀ ਜ਼ਿਆਦਾ। ਸੜਕਾਂ ਸੁੜਕਾਂ 'ਤੇ ਪੁਲਾਂ ਦੇ ਕੰਮ ਚੱਲੀ ਹੋਈ ਜਾਂਦੇ ਨੇ। ਦੇਖੋ ਭਗਵੰਤ ਮਾਨ ਗਾਹ ਪਾਈ ਫਿਰਦਾ, ਬਹੁਤ ਐਡ ਕੀਤੀ ਹੋਈ ਆ ਇਹਨਾਂ ਨੇ। ਟ੍ਰੈਫਿਕ ਹੈ ਜ਼ਿਆਦਾ, ਦੋ ਤਿੰਨ ਵਾਰੀ ਟ੍ਰੈਫਿਕ ਲਾਈਟਾਂ ਹਰੀਆਂ ਹੋਣ ਤੇ ਫੇਰ ਗੱਡੀ ਨਿਕਲੂ ਮੇਰੀ, ਜੇ ਨਿਕਲੂਗੀ। ਉਹ ਦੇਖੋ ਝੰਡੇ ਕੋਲੇ ਆ, ਉਹ ਉੱਥੇ ਹਰੀਆਂ ਲਾਈਟਾਂ ਨੇ। ਦੋ ਤਿੰਨ ਵਾਰੀ ਹੋਊ ਹਰੀਆਂ ਲਾਈਟਾਂ, ਫੇਰ ਗੱਡੀ ਲੰਘੂ ਮੇਰੀ। ਇੱਕ ਵਾਰੀ ਹੋ ਹਟੀ, ਹਜੇ ਦੋ ਵਾਰੀ ਹੋਰ ਹੋਣਗੀਆਂ। ਜੇ ਟ੍ਰੈਫਿਕ ਨਾ ਹੋਵੇ, ਤੁਰੀ ਜਾਵੇ, ਤਾਂ ਸਿਰਫ ਜਿੱਥੇ ਮੈਂ ਪਹੁੰਚਣਾ ਵਾ ਸਟੇਸ਼ਨ ਤੇ ਦੋ ਮਿੰਟ ਦਾ ਰਾਹ ਵਾ ਸਿਰਫ ਇੱਥੋਂ। ਝੰਡਾ ਦੇਖੋ ਕਿੰਨਾ ਸੋਹਣਾ ਲੱਗਦਾ ਇੰਡੀਆ ਦਾ, ਸੋਹਣਾ ਲੱਗਦਾ ਨਾ। ਉਹ ਦੇਖੋ ਹੁਣ ਬੁੱਤ ਕੋਲੇ ਪਹੁੰਚ ਗਿਆ ਮੈਂ, ਲਾਈਟਾਂ ਨੇ ਬਸ। ਹੁਣ ਜਦੋਂ ਲਾਈਟ ਹੋ ਗਈ ਹੁਣ ਮੈਂ ਲੰਘ ਜੂ। ਚੌਥੀ ਵਾਰੀ ਚ ਲੰਘਿਆ ਮੈਂ। ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਤਿੰਨਾਂ ਦੇ ਬੁੱਤ ਨੇ, ਬਹੁਤ ਬੁੱਤ ਪੁਰਾਣੇ ਨੇ। ਚਲੋ ਇਹਦੀ ਤਾਂ ਦੇਖ ਸੰਭਾਲ ਕਰਦੇ ਹੀ ਰਹਿੰਦੇ ਆ ਕਾਰਪੋਰੇਸ਼ਨ ਵਾਲੇ। ਉਹ ਦੇਖੋ ਉੱਪਰ ਨੂੰ ਜਲੰਧਰ ਪੁਲ ਚੜ੍ਹ ਜਾਓ, ਢੋਲੇ ਵਾਲ ਚੌਂਕ ਤੇ ਰੇਲਵੇ ਸਟੇਸ਼ਨ ਥੱਲੇ ਨੂੰ ਆ। ਕਮਰਾ ਅਸੀਂ ਸਜਾਇਆ ਪਿਆ ਬਾਈ, ਬੈੱਡ ਬੁੱਡ ਇੱਥੋਂ ਸਾਰੇ ਚੱਕਦੇ ਸੀ। ਆਹ ਦੇਖੋ ਫੁੱਲ ਲਾਏ ਪਏ ਨੇ,
ਫੁੱਲ ਯਾਰ ਗੁਬਾਰੇ।
ਮੂੰਹ ਚੋਂ ਯਾਰ ਕੀ ਨਿਕਲੀ ਜਾਂਦਾ, ਗੁਬਾਰੇ ਲਾਏ ਪਏ ਨੇ, ਫੁੱਲ ਅਜੇ ਉੱਥੇ ਲਾਉਣੇ ਨੇ। ਮਹਾਰਾਜ ਸਾਹਿਬ ਲੈ ਕੇ ਆਉਣੇ ਆ ਘਰੇ ਅੱਜ, ਸੁਖਮਨੀ ਸਾਹਿਬ ਦਾ ਪਾਠ ਕਰਾਉਣਾ। ਬੰਦੇ ਤਿਆਰੀ ਕਰਨ ਲੱਗੇ ਹੋਏ ਨੇ।
ਘੰਟੀ ਵਾਲਾ ਅੱਗੇ ਹੋ, ਜਲ ਵਾਲਾ ਪਿੱਛੇ ਹੋ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਸਤਨਾਮ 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 ਵਾਹਿਗੁਰੂ ਵਾਹਿਗੁਰੂ। ਹੌਲੀ ਹੌਲੀ ਘੰਟੀ ਵਾਲਾ ਅੱਗੇ ਹੋ, ਜਲ ਵਾਲਾ ਪਿੱਛੇ ਹੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ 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 ਵਾਹਿਗੁਰੂ ਵਾਹਿਗੁਰੂ।